ਇੱਕ ਸੰਦੀਪ ਸਿੰਘ ਕੰਗਵਾਸੀ ਭਰਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈ ਗਿਆ ਜੇਲ੍ਹੋਂ ਤੇ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਜੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਬਿਸ਼ਨਰ ਇੱਕ ਗਰੁੱਪ ਦਾ ਬੰਦਾ ਕਹਿੰਦਾ ਕਿ ਮੈਨੂੰ 75 ਲੱਖ ਦਿੱਤਾ ਜਾਵੇ ਫਰਾਤੇ ਮਿਲ ਗਈ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟ੍ਰੈਪ ਲਾਇਆ ਸੀਗਾ ਤੇ ਪ੍ਰਤੀ ਦਿਨ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਆ ਕਿ ਉਦੋਂ ਮੌਕੇ ਦੇ ਇਹਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਹੈ ਉਹ ਬਾਹਰਲੇ this the ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਨਹੀਂ ਅਜੇ ਲੈ ਰਹੇ ਆ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਤੋਂ ਸਰਮਾ ਕਾਰਵਾਈ ਕੀਤੀ ਜਾਏਗੀ ਫਿਰ ਆਤੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪੱਛਤਾ ਨਹੀਂ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨਿਕਲ ਡਾਟਾ ਹੀ ਮੰਗਾਇਆ ਹੋਇਆ ਜਿੱਦਾਂ ਟੈਕਨਿਕਲ ਡਾਟਾ ਆ ਜਾਏਗਾ ਉਸ ਦੇ ਸਹਾਰੇ ਸਿਰ ਕਰਦੇ ਜੋ ਵੀ ਸਰ ਇਹ ਲਿੰਕਸ ਪਤਾ ਲਗਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿੱਥੋਂ ਆ ਉਦੇਸ਼ਾਂ ਨੂੰ ਕਰ ਰਹੀ ਕੀਤੀ ਗਈ ਇਹ ਦੇਖੋ ਫਰਤੀ ਇਹਦੇ 2 ਲੱਖ ਰੁਪਏ ਜਿਹੜੇ ਉਹ ਬਰਾਮਦ ਕਰ ਲਈਏ ਜਿਹਨਾਂ ਸਾਤੇ ਦੇ ਪੈਸੇ ਸੀ ਇੱਕ ਸੰਦੀਪ ਸਿੰਘ ਕੰਗਵਾਸੀ ਭਰਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹਵ ਕਰਕੇ ਇਹਨਾਂ ਦਾ ਟਰੈਵਲ ਜਿਹੜਾ ਸ਼ੌਕ ਹੈਗੀ ਹੈ ਜੇ ਲੋੜ ਤੋਂ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਜੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਰ ਇੱਕ ਗਰੁੱਪ ਦਾ ਬੰਦਾ ਕਹਿੰ ਕੇ ਕਿ ਮੈਨੂੰ 75 ਲੱਖ ਦਿੱਤਾ ਜਾਵੇ ਫਰਤੀ ਨੂੰ ਜਿਹੇ ਸੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆ ਟ੍ਰੈਪ ਪਲੇਸ ਦਾ ਤੇ ਫਿਰੋਦੀ ਜਿੱਦਾਂ ਹੀ ਆਪਾਂ ਡਿਲੀਵਰੀ ਕਰਨ ਜਾਂਦੇ ਆ ਉਦੋਂ ਮੌਕੇ ਦੇਸ਼ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਥਿਸ ਇਜ਼ ਦਾ ਨੰਬਰ WhatsApp ਕਾਲ ਆਉਂਦੀ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰੰਦੇ ਆ ਇਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹੀ ਅਜੇ ਲੈ ਰਹੇ ਆ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਤੋਂ ਹਸਾਮਤ ਕਾਰਵਾਈ ਕੀਤੀ ਜਾਏਗੀ ਫਿਰੋਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪੱਛਤਾ ਨਹੀਂ ਹੈ ਜਿੰਦਾ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨਿਕਲ ਡਾਟਾ ਹੀ ਮੰਗਾਇਆ ਹੋਇਆ ਜਿਹਦਾ ਟੈਕਨਿਕਲ ਡਾਟਾ ਆ ਜਾਏਗਾ ਉਸ ਦੇ ਸਾਬਸੇ ਕਰਦੇ ਜੋ ਵੀ ਸਰਵਰ ਇਹਦੇ ਲਿੰਕਸ ਪਤਾ ਲੱਗਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਉਂਦਾ ਹੈ ਕੌਣ-ਕੌਣ ਬੰਦੇ ਦੇ ਨਾਲ ਜੁੜਿਆ ਹੋਇਆ ਉਸ ਦੇ ਸਾਨੂੰ ਕਾਰਵਾਈ ਕੀਤੀ ਜਾਏਗੀ ਇਹ ਦੇਖੋ ਫੋਟੋ ਇਹਦੇ ਦੋ ਲਫਰ ਪਰ ਜਿਹੜੀ ਉਹ ਬ੍ਰਾਊਜ਼ ਕਰ ਲਈ ਗਈ ਹੈ ਇਹ ਫੋਟੋ ਦੇ ਪਾਸੇ ਸੀ ਇੱਕ ਸੰਦੀਪ ਸਿੰਘ ਕੰਗਵਾਸੀ ਭਰਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹਵ ਕਰਕੇ ਇਹਨਾਂ ਦਾ ਟਰੈਵਲ ਜਿਹੜਾ ਸ਼ੌਕ ਹੈਗੀ ਹੈ ਜੇ ਲੋੜ ਪੇ ਮੈਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਜੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਰ ਇੱਕ ਗਰੁੱਪ ਦਾ ਬੰਦਾ ਕਹੇਗਾ ਕਿ ਮੈਨੂੰ 75 ਲੱਖ ਦਿੱਤਾ ਜਾਵੇ ਚਰਾਤੇ ਨੂੰ ਜੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਚਰਾਤੇ ਜਿੱਦਾਂ ਆਪਾਂ ਡਿਲੀਵਰੀ ਕਰਨ ਜਾਂਦੇ ਸੀ ਉਦੋਂ ਮੌਕੇ ਤੇ ਇਹਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਇਸ ਦਾ ਨੰਬਰ WhatsApp ਕਾਲ ਆਉਂਦੇ ਸੀ ਜੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਅਸੀਂ ਅਜੇ ਲੈ ਰਹੇ ਹਾਂ ਤੋ ਸਵੇਰ ਜੋ ਵੀ ਡੀਟੇਲਸ ਆਉਣਗੇ ਉਸ ਦੇ ਸਬੰਧ ਵਿੱਚ ਕਾਰਵਾਈ ਕੀਤੀ ਜਾਏਗੀ ਫਰੋਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪੱਛਤਾ ਨਹੀਂ ਹੈ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨਿਕਲ ਡਾਟਾ ਹੀ ਮੰਗਾਇਆ ਹੋਇਆ ਹੈ ਜਿੱਦਾਂ ਟੈਕਨਿਕਲ ਡਾਟਾ ਆ ਜਾਏਗਾ ਉਸ ਦੇ ਸਬੰਧ ਵਿੱਚ ਕਾਰਵਾਈ ਜੋ ਵੀ ਸਰਵਰ ਦੇ ਲਿੰਕਸ ਪਤਾ ਲਗਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਆਈਪੀ ਆਨ ਕੋਲ ਬਾਰੇ ਦੇ ਨਾਲ ਜੁੜਿਆ ਹੋਇਆ ਉਸ ਦੇ ਸਬੰਧ ਵਿੱਚ ਕਾਰਵਾਈ ਕੀਤੀ ਜਾਏਗੀ ਇਹ ਦੇਖੋ ਫਰੋਦੀ ਇਹ ਦੋ ਲਫਰ ਪਰ ਜਿਹੜੀ ਉਹ ਬ੍ਰਾਊਜ਼ ਕਰ ਲਈ ਹੈ ਮੈਂ ਫਰੋਦੀ ਦੇ ਪਾਸੇ ਸੀ